ਕੀ ਤੁਹਾਨੂੰ ਪਤਾ ਕਿ ਮਿਡਲ ਈਸਟ ਦੇ ਇੱਕ ਹੋਰ ਦੇਸ਼ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਆ? ਇਸ ਵਾਰ ਵਾਰੀ SYRIA ਦੀ ਸੀ। SYRIA ਦਾ ਜਿਹੜਾ ਰਾਸ਼ਟਰਪਤੀ ਹੈ Bashar Al Assad, ਉਹ ਰਸ਼ੀਆ ਦੇ ਵਿੱਚ ਪਹੁੰਚ ਜਾਂਦਾ ਹੈ। ਉੱਥੇ ਹੁਣ ਇਹਨੂੰ ਰਾਜਨੀਤਿਕ ਸ਼ਰਨ ਲੈਣੀ ਪੈਂਦੀ ਹੈ। ਅਲ ਅਸਾਦ ਦਾ ਜਿਹੜਾ ਪਰਿਵਾਰ ਹੈ, ਪਿਛਲੇ 50 ਸਾਲਾਂ ਤੋਂ SYRIA ਦੇ ਉੱਤੇ ਰਾਜ ਕਰਦਾ ਆਉਂਦਿਆ ਸੀ। ਇਸ ਸਿਵਲ ਜੰਗ ਦੇ ਵਿੱਚ ਕਈ ਪਲੇਅਰ, ਕਈ ਦੇਸ਼ ਸ਼ਾਮਲ ਨੇ। ਤੁਹਾਨੂੰ ਇੱਕ ਕੁਇਕ ਸਮਰੀ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪੈਣਾ ਹੈ। 2011 ਦੇ ਵਿੱਚ ਨਾ ਬਹੁਤ ਵੱਡੇ ਲੈਵਲ ਤੇ ਵਿਰੋਧ ਹੁੰਦੇ ਆ ਇਸ ਸਰਕਾਰ ਦੇ ਖਿਲਾਫ, ਜਿਹਨੂੰ ਇਸ ਸਰਕਾਰ ਨੇ ਬਹੁਤ ਬੇਰਹਿਮੀ ਦੇ ਨਾਲ ਖਤਮ ਕੀਤਾ। ਇੱਕ ਹਿੰਸਕ ਰੂਪ ਲਿਆ ਇਸ ਸਰਕਾਰ ਨੇ, ਜਿਸ ਤੋਂ ਬਾਅਦ ਕਿ ਜਿਹੜੀ ਸਿਵਲ ਜੰਗ ਸ਼ੁਰੂ ਹੋ ਜਾਂਦੀ ਹੈ, ਕਈ ਗਰੁੱਪ ਪੈਦਾ ਹੋ ਜਾਂਦੇ ਆ। ਤਕਰੀਬਨ 2 ਹਫ਼ਤਿਆਂ ਦੇ ਵਿੱਚ ਵਿੱਚ ਇਹ ਤਖਤਾ ਪਲਟ ਹੋ ਜਾਂਦਾ ਆ। ਤੁਸੀਂ ਨਵੰਬਰ 27 ਦਾ ਮੈਪ ਦੇਖੋ ਤੇ ਦਸੰਬਰ 8 ਦਾ ਮੈਪ ਦੇਖੋ। ਲਾਲ ਦੇ ਵਿੱਚ ਨਵੰਬਰ 27 ਨੂੰ ਤੁਸੀਂ ਦੇਖਦੇ ਪਏ ਜੇ, ਇਹ ਸੀ SYRIA ਸਰਕਾਰ ਦੇ ਕੰਟਰੋਲ ਦੇ ਵਿੱਚ। ਦਸੰਬਰ 8 ਦਾ ਮੈਪ ਦੇਖੋ। ਹੁਣ ਜਿਹੜੇ ਹਰਿਆ ਦੇ ਵਿੱਚ ਤੁਸੀਂ ਦੇਖਣ ਦੇ, ਇਹ ਜਿਹੜੇ ਰੈਬਲ ਗਰੁੱਪ, ਆਪੋਜੀਸ਼ਨ ਗਰੁੱਪ ਜਿਹੜੇ ਪੈਦਾ ਹੋਏ ਸੀ, ਉਹਦੇ ਕੰਟਰੋਲ ਦੇ ਵਿੱਚ। ਕਿਹੜੇ ਕਿਹੜੇ ਦੇਸ਼ ਇਸ ਦੇ ਵਿੱਚ ਸ਼ਾਮਲ ਨੇ? ਜਿਹੜਾ ਰਸ਼ੀਆ ਤੇ ਈਰਾਨ ਹੈ, ਉਹ ਸਪੋਰਟ ਕਰਦਾ ਸੀ SYRIA ਦੀ ਸਰਕਾਰ ਨੂੰ। ਤੁਸੀਂ ਪੀਲੇ ਦੇ ਵਿੱਚ ਦੇਖਣ ਦੇ, ਇਹ ਹੈਗੇ ਕੁਰਡਿਸ਼ ਲੋਕ। ਕੁਰਡਿਸ਼ ਲੋਕ ਹੈ, ਉਹਨਾਂ ਦੀ ਵੀ ਆਪਣੀ ਇੱਕ ਮੂਵਮੈਂਟ ਚੱਲਦੀ ਪਈ ਹੈ ਟਰਕੀ ਦੇ ਵਿੱਚ। ਉਹ ਆਪਣਾ ਇੱਕ ਵੱਖਰਾ ਦੇਸ਼ ਚਾਹੁੰਦੇ ਨੇ। ਟਰਕੀ ਆ, ਉਹ ਇਸ ਮੂਵਮੈਂਟ ਨੂੰ ਖਤਮ ਕਰਨਾ ਚਾਹੁੰਦਾ, ਇਸ ਕਰਕੇ ਉਹ ਜਿਹੜੇ ਕੁਰਡਿਸ਼ ਲੋਕਾਂ ਦੇ ਜਿਹੜੇ ਗਰੁੱਪ ਆ, ਉਹਨੂੰ ਖਤਮ ਕਰਨਾ ਚਾਹੁੰਦੇ ਆ। ਅਮਰੀਕਾ ਦੀ ਜਿਹੜੀ ਸਪੋਰਟ ਹੈ, ਉਹ ਕੁਰਡਿਸ਼ ਲੋਕਾਂ ਨੂੰ ਹੈਗੀ ਆ। ਇਸ ਜੰਗ ਦੇ ਵਿੱਚ ਜਿਹੜੇ ਗਰੁੱਪ ਸ਼ਾਮਲ ਨੇ, ਉਹਨਾਂ ਨੂੰ ਆਪਾਂ ਚਾਰ ਹਿੱਸਿਆਂ ਦੇ ਵਿੱਚ ਵੰਡ ਸਕਦੇ ਹਾਂ। ਇੱਕ ਗਰੁੱਪ ਹੋ ਗਿਆ ਜਿਹੜਾ ਕਿ SYRIA ਦੀ ਸਰਕਾਰ ਹੈ, SYRIA ਦੀ ਸਰਕਾਰ ਨੂੰ ਸਪੋਰਟ ਹੈ ਰਸ਼ੀਆ ਤੇ ਈਰਾਨ ਦੀ। ਦੂਜਾ ਗਰੁੱਪ ਹੋ ਗਿਆ ਸੀਰੀਅਨ ਡੈਮੋਕ੍ਰੈਟਿਕ ਫੋਰਸ, ਜਿਹਦੇ ਵਿੱਚ ਕੁਰਡਿਸ਼ ਜਿਹੜੇ ਲੋਕ ਨੇ ਉਹ ਸ਼ਾਮਲ ਨੇ। ਤੀਜਾ ਹੋ ਗਿਆ HTS ਜੇ ਉਹਨਾਂ ਦੇ ਜਿਹੜੇ ਬਾਕੀ ਸਾਥੀ। ਚੌਥਾ ਗਰੁੱਪ ਹੋ ਗਿਆ ਸੀਰੀਅਨ ਨੈਸ਼ਨਲ ਆਰਮੀ, ਜਿਨ੍ਹਾਂ ਨੂੰ ਸਪੋਰਟ ਟਰਕੀ ਦੀ ਆ। ਜਿਹੜਾ ਟਰਕੀ ਆ, ਉਹ ਕੁਰਡਿਸ਼ ਗਰੁੱਪ ਹੈ ਜਿਹੜੇ, ਉਹਨਾਂ ਦੇ ਖਿਲਾਫ ਹੈ, ਕਿਉਂਕਿ ਟਰਕੀ ਦੇ ਵਿੱਚ ਇੱਕ ਵੱਖਵਾਦੀ ਮੂਵਮੈਂਟ ਚੱਲਦੀ ਪਈ ਹੈ ਕੁਰਡਿਸ਼ ਲੋਕਾਂ ਦੀ। ਹੁਣ ਜਿੰਨੇ ਸਾਰੇ ਆਪੋਜੀਸ਼ਨ ਗਰੁੱਪ ਸੀ ਆਲੇ ਦੁਆਲੇ, ਉਹ ਸਾਰੇ ਸੀਰੀਅਨ ਸਰਕਾਰ ਦੇ ਖਿਲਾਫ ਸੀ। ਜਿਹੜੇ ਵੈਸਟਰਨ ਦੇਸ਼ ਆ, ਉਹ ਵੀ ਇਹਨਾਂ ਗਰੁੱਪਾਂ ਨੂੰ ਸਪੋਰਟ ਕਰਦੇ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਰਸ਼ੀਆ ਤੇ ਈਰਾਨ ਦਾ ਜਿਹੜਾ ਪ੍ਰਭਾਵ ਆ, ਉਹ ਵਧੇ ਇਸ ਇਲਾਕੇ ਦੇ ਵਿੱਚ। ਪਹਿਲਾਂ ਕੀ ਹੁੰਦਾ ਸੀ, ਜਿਹੜੇ ਰਸ਼ੀਆ ਤੇ ਈਰਾਨ ਆ, ਉਹ ਕਾਫੀ ਸਪੋਰਟ ਕਰਦੇ ਰਹੇ ਆ SYRIA ਨੂੰ, ਪਰ ਹੁਣ ਇਸ ਵਾਰ ਕੀ ਹੋਇਆ ਕਿ ਜਿਹੜਾ ਰਸ਼ੀਆ ਉਹ ਯੂਕਰੇਨ ਦੇ ਨਾਲ ਬਿਜ਼ੀ ਆ ਤੇ ਜਿਹੜਾ ਈਰਾਨ ਆ, ਉਹ ਇਜ਼ਰਾਈਲ ਦੇ ਨਾਲ ਬਿਜ਼ੀ ਆ, ਹਜ਼ਬੁੱਲਾ ਹੋ ਗਿਆ, ਹਮਾਸ ਹੋ ਗਿਆ, ਤੇ ਇਸ ਕਰਕੇ ਇਸ ਵਾਰ ਉਹਨਾਂ ਇੰਨੀ ਸਪੋਰਟ ਨਹੀਂ ਕੀਤੀ। ਕਾਫੀ ਵੀਡੀਓ ਦੇਖੀਆਂ ਨੇ ਜਿਹਦੇ ਵਿੱਚ ਲੋਕ ਖੁਸ਼ ਨਜ਼ਰ ਆਉਂਦੇ, ਕਿਉਂਕਿ ਪਿਛਲੇ 50 ਸਾਲਾਂ ਤੋਂ ਇਹ ਪਰਿਵਾਰ ਬੰਦੂਕ ਦੀ ਨੋਕ ਤੇ ਰਾਜ ਕਰਦਾ ਆਉਂਦਾ ਇਸ ਦੇਸ਼ ਦੇ ਉੱਤੇ।